ਅੱਖੀਂ ਜਾ ਕੇ ਵੇਖ ਲੈ। ਰਾਜਾ ਆਇਆ ਤੇ ਜਿਹੜੇ ਮਜ਼ਦੂਰ ਬਾਬਾ ਜੀ ਦੇ ਨਾਲ ਕੰਮ ਕਰ ਰਹੇ ਸਨ, ਇੰਨੇ ਪ੍ਰਭਾਵਿਤ ਸਨ ਕਿ ਰਾਜੇ ਦੇ ਉਲਾਲੇ ਹੋ ਗਏ। ਮਾਣ ਕੀਤਾ ਹੈ ਬੇਅੰਤ ਸਿੰਘਾਂ ਨੇ। ਮੈਂ ਬੇਨਤੀ ਕਰਾਂ ਕਿ ਸਾਊਂਡ ਦੀ ਆਵਾਜ਼ ਕਰਕੇ ਸਟੇਜ ਤੇ ਮੈਨੂੰ ਨਾਮ ਪੁੱਛਣ ਦੇ ਵਿੱਚ ਦਿੱਕਤ ਆਉਂਦੀ ਹੈ, ਕਈ ਵਾਰ ਗਲਤ ਵੀ ਲਿਖਿਆ ਜਾਂਦਾ ਹੈ, ਮਾਫੀ ਦਿਆ ਜੋ। ਕਈ ਗੁਪਤ ਮਾਣ ਵਾਲੇ ਹੁੰਦੇ ਆ, ਕੋਲੇ ਗੋਲਕ ਪਈ ਹੈ। ਰਾਗੀ ਢਾਡੀ ਸਭ ਦੇ ਕਥਾਵਾਚਕ ਦੇ ਮਾਣ ਇੱਥੇ ਕੀਤਾ ਜਾਂਦਾ ਹੈ। ਜੇ ਤੁਸੀਂ ਆਪ ਜਿਵੇਂ ਆ ਮੁੰਡੇ ਆਪ ਪਰਚੀਆਂ ਬਣਾ ਕੇ ਨਾਂ ਲਿਖ ਕੇ ਸ਼ੁੱਧ ਨਾਂ ਫਿਰ ਬੋਲਿਆ ਜਾ ਸਕੇਗਾ, ਆਪ ਦੀ ਆਪ ਬਣਾ ਲਿਆ ਕਰੋ ਤਾਂ ਤੁਹਾਡਾ ਧੰਨਵਾਦ। ਜਿਸ ਤਰ੍ਹਾਂ ਲੱਖਾ ਸਿੰਘ ਸਰਪੰਚ ਸਾਹਿਬ ਨਗਰ ਢਹਿ ਪਈ ਤੇ ਨਗਰ ਵੱਲੋਂ ਜਲ ਦੀ ਸੇਵਾ ਚੱਲ ਰਹੀ ਹੈ। ਨਗਰ ਦੀ ਕਮੇਟੀ ਢਹਿ ਪਈ ਦੀ ਜਲ ਸੇਵਾ ਕਮੇਟੀ, ਉਹਨਾਂ ਨੇ ਬਾਬਾ ਜੀ ਦਾ ਇਤਿਹਾਸ ਸੁਣਦਿਆਂ ਮਾਣ ਕੀਤਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਹਰਭਜਨ ਸਿੰਘ ਜੀ ਸਤਿਕਾਰ ਕਮੇਟੀ।